ਲਾਲ ਬਟਵਾਲ।
ਮੰਨਿਆ ਉਹਦੇ ਬਾਰੇ ਥੋੜ੍ਹਾ ਦੱਸ।
ਸਭ ਤੋਂ ਪਹਿਲਾਂ ਤੇ ਸਾਰੇ ਦਰਸ਼ਕਾਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਮਸਕਾਰ। ਅੱਜ ਸਹਾਰਾ ਕਲੱਬ ਦਾ ਮਹੀਨਾਵਾਰ ਜਿਹੜਾ ਪੈਨਸ਼ਨ ਵੰਡ ਸਮਰੋਹ ਹੋਇਆ ਜੀ, ਉਹਦੇ ਵਿੱਚ ਸਤਯੁਗ ਦਰਸ਼ਨ ਟਰਸਟ ਫਰੀਦਾਬਾਦ ਤੋਂ ਸਾਡੇ ਕੋਲ ਮੁੱਖ ਮਹਿਮਾਨ ਸਮਰਿੱਧੀ ਮਦਾਨ ਜੀ ਤੇ ਇੰਦੂ ਮਦਾਨ ਜੀ ਤੇ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਾਡੇ ਮਾਤਾ ਜੀ ਪਹੁੰਚੇ ਨੇ। ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਤੇ ਪ੍ਰੋਗਰਾਮ ਦੇਖ ਕੇ ਬੜੇ ਹੀ ਪ੍ਰਭਾਵਿਤ ਹੋਏ ਤੇ ਲੋਕਾਂ ਨੂੰ 50 ਤੋਂ ਲੈ ਕੇ 60 ਲੋਕਾਂ ਨੂੰ ਉਹਨਾਂ ਨੇ ਰਾਸ਼ਨ ਕਿੱਟਾਂ ਵੰਡੀਆਂ ਜੀ। ਤੇ ਉਹਨਾਂ ਨੇ ਇਸ ਸਮੇਂ ਗਾਂਹ ਵੀ ਅਜਿਹੀਆਂ ਸੇਵਾ ਕਰਨ ਦਾ ਸਹਾਰਾ ਕਲੱਬ ਦੇ ਵਿਹੜੇ 'ਚ ਆ ਕੇ ਪ੍ਰਣ ਲਿਆ। ਤੇ ਅੱਜ ਦਾ ਮੁੱਖ ਆਕਰਸ਼ਣ ਸਾਡਾ ਇਹ ਰਿਹਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਜਤਿੰਦਰ ਕੱਦ ਜੀ ਦੇ ਮੈਡਮ ਸ਼੍ਰੀਮਤੀ ਅਨੀਤਾ ਕੱਦ ਜੀ ਦਾ ਸਾਡੀ ਮਰਿਆਦਾ ਮੁਤਾਬਕ, ਸਾਡੇ ਜਿਹੜੇ ਰੂਲ ਐਂਡ ਰੈਗੂਲੇਸ਼ਨ ਨੇ ਸਹਾਰਾ ਕਲੱਬ ਦੇ, ਉਹਨਾਂ ਮੁਤਾਬਕ ਅੱਜ ਉਹਨਾਂ ਦਾ ਜਨਮ ਦਿਨ ਕੇਕ ਕੱਟ ਕੇ ਮਨਾਇਆ ਗਿਆ। ਉਹਦੇ ਨਾਲ ਹੀ ਸਾਡੇ ਆਏ ਮੁੱਖ ਮਹਿਮਾਨ ਸਮਰਿੱਧੀ ਮਦਾਨ ਜੀ ਦਾ ਵੀ ਜਨਮ ਦਿਨ ਸੀ ਜੀ, ਤੇ ਉਹਨਾਂ ਨੇ ਵੀ ਆਪਣਾ ਜਨਮ ਦਿਨ ਜਿਹੜੇ ਜ਼ਰੂਰਤਮੰਦ ਲੋਕ ਨੇ, ਜਿਹੜੇ ਸਾਡੇ ਕੋਲ ਪੈਨਸ਼ਨ ਲੈਂਦੇ ਨੇ, ਉਹਨਾਂ ਦੇ ਨਾਲ ਇਹ ਕੇਕ ਕੱਟ ਕੇ ਖੁਸ਼ੀਆਂ ਸਾਂਝੀਆਂ ਕੀਤੀਆਂ। ਸਾਡੇ ਅੱਜ ਦੇ ਪ੍ਰੋਗਰਾਮ ਵਿੱਚ ਗਿਆਨੀ ਭੁਪਿੰਦਰ ਸਿੰਘ ਜੀ, ਅਸ਼ਵਨੀ ਚਤਰਥ ਜੀ, ਸੁਭਾਸ਼ ਸ਼ਰਮਾ ਜੀ, ਰਣਜੀਤ ਸਿੰਘ ਸਮਾਜ ਸੇਵਕ ਨੌਸ਼ਹਿਰਾ ਮੱਝਾ ਸਿੰਘ ਤੋਂ, ਯਸ਼ਪਾਲ ਭਾਟੀਆ ਜੀ, ਬੜੇ ਹੀ ਹੋਰ ਸਤਿਕਾਰਯੋਗ ਜਿਹੜੇ ਸਾਡੇ ਮੈਂਬਰ ਨੇ ਉਹ ਪਹੁੰਚੇ ਤੇ ਉਹਨਾਂ ਨੇ ਇਹ ਪ੍ਰੋਗਰਾਮ ਦੀ ਸ਼ਾਨ ਨੂੰ ਸੇਵਾ ਕਰਕੇ ਲੋਕਾਂ ਦੇ ਨਾਲ ਸਾਂਝਾ ਕੀਤਾ ਜੀ। ਤੇ ਅੱਜ ਇਸ ਪ੍ਰੋਗਰਾਮ ਦੇ ਦਰਮਿਆਨ ਜਿਵੇਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਆਏ ਮਹਿਮਾਨਾਂ ਨੂੰ ਤੇ ਜਿਹੜੇ ਸਾਡੇ ਪੈਨਸ਼ਨਰ ਨੇ ਉਹਨਾਂ ਨੂੰ ਇਕੱਠਿਆਂ ਲੰਗਰ ਛਕਾਇਆ ਜਾਂਦਾ, ਇਕੱਠਿਆਂ ਲੰਗਰ ਛਕਿਆ ਤੇ ਨਾਲ ਹੀ ਉਹਨਾਂ ਲੋਕਾਂ ਦੀਆਂ ਜ਼ਰੂਰਤਾਂ ਮੁਤਾਬਕ ਉਹਨਾਂ ਦੀਆਂ ਜਿੰਨੀਆਂ ਵੀ ਹੈਗੀ ਡਿਮਾਂਡਸ ਨੇ ਲੋਕਾਂ ਦੀਆਂ, ਉਹ ਸੁਣੀਆਂ। ਤੇ ਸਹਾਰਾ ਕਲੱਬ ਦੇ ਜਿੰਨੇ ਵੀ ਵਲੰਟੀਅਰ ਨੇ, ਉਹ ਉਹਨਾਂ ਨੇ ਪ੍ਰਣ ਕੀਤਾ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਡਿਮਾਂਡਸ ਨੇ ਉਹਨਾਂ ਨੂੰ ਪੂਰਾ ਕਰਾਂਗੇ।
ਸਰ, ਕਿੰਨੀਆਂ ਕਿੱਟਾਂ ਦਿੱਤੀਆਂ?
ਅੱਜ ਲਗਭਗ ਜਿਹੜੀਆਂ 50 ਤੋਂ 60 ਦੇ ਕਰੀਬ ਰਾਸ਼ਨ ਕਿੱਟਾਂ ਸਨ। ਅੱਜ ਸਾਡਾ ਰੱਖੜੀ ਦਾ ਤਿਉਹਾਰ ਲੰਘ ਕੇ ਗਿਆ ਤੇ ਸਾਡੀ ਕੋਸ਼ਿਸ਼ ਸੀ ਕਿ ਪੈਨਸ਼ਨਾਂ ਦੀ ਜਗ੍ਹਾ ਜਿਹੜੀਆਂ ਅਸੀਂ ਮਹੀਨਾਵਾਰ ਪਰ ਹੈੱਡ ਪੈਨਸ਼ਨ ਦਿੰਦੇ ਹਾਂ ਜੀ ਜ਼ਰੂਰਤਮੰਦਾਂ ਨੂੰ, ਸਾਡਾ ਇਸ ਵਾਰੀ ਉਪਰਾਲਾ ਸੀ ਕਿ ਇਹਨਾਂ ਨੂੰ ਮਹੀਨੇ ਦਾ ਰਾਸ਼ਨ ਦੇ ਕੇ ਨਿਵਾਜਿਆ ਜਾਏ। ਸੋ ਸਾਡੇ ਕੋਲ ਜਿਹੜੇ ਮੁੱਖ ਮਹਿਮਾਨ ਸਮਰਿੱਧੀ ਤੇ ਇੰਦੂ ਮਦਾਨ ਜੀ ਪਹੁੰਚੇ ਹਨ, ਉਹਨਾਂ ਨੇ ਇਸ ਉਪਰਾਲੇ ਦੀ ਸ਼ਲਾਘਾ ਵੀ ਕੀਤੀ ਤੇ ਨਾਲ ਹੀ ਯੋਗਦਾਨ ਪਾਇਆ ਤੇ ਅੱਜ ਰਾਸ਼ਨ ਕਿੱਟਾਂ ਦੇ ਕੇ ਤੇ।